ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਨਵੇਂ ਬਲੌਗ ਦੇ ਵਿੱਚ। ਅਸੀਂ ਠੀਕ ਠਾਕ ਹਾਂ ਜੀ, ਉਮੀਦ ਕਰਦੇ ਤੁਸੀਂ ਵੀ ਠੀਕ ਠਾਕ ਹੋਵੋਗੇ ਤੇ ਮਹਾਰਾਜ ਜੀ ਸਭ ਨੂੰ ਠੀਕ ਠਾਕ ਹੀ ਰੱਖੇ। ਤੇ ਅੱਜ ਅਸੀਂ ਕਿੰਨੇ ਦਿਨਾਂ ਬਾਅਦ ਬਲੌਗ ਬਣਾਉਣ ਲੱਗੇ ਹਾਂ, ਕਿਉਂ ਇੱਦਾਂ ਥੋੜ੍ਹੀ ਜਿਹੀ ਕਿਤੇ ਆਉਣਾ ਜਾਣਾ ਪਿਆ ਸੀਗਾ ਤਾਂ ਕਰਕੇ। ਹੋਰ ਕਿਵੇਂ, ਠੀਕ ਠਾਕ ਹੋ ਜੀ ਸਾਰੇ ਜਣੇ? ਤੇ ਅੱਜ ਧੋਣੇ ਮੈਂ ਕੱਪੜੇ, ਦੇਖਣੇ ਕਿੰਨੇ ਕੱਪੜੇ ਧੋਣ ਵਾਲੇ ਪਏ ਆ। ਆਹ ਦੇਖੋ, ਕਿੰਨੇ ਬੜੇ ਕੱਪੜੇ ਧੋਣ ਵਾਲੇ ਪਏ ਆ। ਅੱਜ ਕੱਪੜੇ ਧੋਣੇ ਆ ਹਜੇ ਮੈਂ। ਆਹ ਸਾਡੇ ਮਿੱਠੂ ਹੁਣੀ ਬੈਠੇ ਆ ਤੇ ਕਾਫੀ ਕੰਮ ਕਰਨੇ ਆ ਅੱਜ ਜੀ ਅਸੀਂ। ਤੇ ਨਾਲੇ ਅਸੀਂ ਆਪਣੇ ਕੰਮ ਕਰਾਂਗੇ, ਨਾਲੇ ਬਲੌਗ ਬਣਾਵਾਂਗੇ ਜੀ। ਸਾਰੇ ਜਣੇ ਲਾਈਕ ਕਮੈਂਟ ਜੀ ਕਰਿਆ ਕਰੋ, ਚੈਨਲ ਸਬਸਕ੍ਰਾਈਬ ਕਰ ਲਿਆ ਕਰੋ। ਤੇ ਕੱਪੜੇ ਇੱਦਾਂ ਨਾ ਕਾਫੀ ਜਮ੍ਹਾਂ ਹੋ ਗਏ ਸੀਗੇ, ਦੋ ਤਿੰਨ ਦਿਨ ਲਾਈਟ ਨਹੀਂ ਸਾਡੇ ਆਈ, ਆਉਂਦੀ ਚਲ ਜਾਂਦੀ ਸੀਗੀ। ਤੇ ਅੱਜ ਵੀ ਲਾਈਟ ਤਾਂ ਹੈ ਨਹੀਂ ਗੀ, ਹੱਥ ਨਾਲ ਧੋਣੇ ਕੱਪੜੇ। ਤੇ ਪਹਿਲਾਂ ਬਣਦੀ ਸਾਡੀ ਚਾਹ, ਚਾਹ ਬਣਾਉਣ ਲੱਗੀ ਹਾਂ ਮੈਂ। ਤੇ ਨਾਲ ਇੱਕ ਅੱਧੀ ਰੋਟੀ ਖਾ ਲਈਏ ਜੀ, ਇੱਕ ਅੱਧੀ ਰੋਟੀ ਖਾਣੀ ਚਾਹ ਨਾਲ। ਆਹ ਚਾਹ ਬਣਦੀ ਪਈ ਹੈ। ਤੇ ਇੱਕ ਅੱਧੀ ਰੋਟੀ ਖਾ ਕੇ ਤੇ ਪਹਿਲਾਂ ਪੇਟ ਪੂਜਾ ਕਰੀਏ ਤੇ ਫਿਰ ਆਪਾਂ ਹੋਰ ਕੰਮ ਕਰਾਂਗੇ। ਤੇ ਮਿਲਦੇ ਹਾਂ ਆਪਾਂ ਜੀ, ਪਹਿਲਾਂ ਧੋ ਲਈਏ ਕੱਪੜੇ ਆਪਾਂ, ਫਿਰ ਹਜੇ ਕਰੇਲੇ ਕੱਟੇ ਪਏ ਆ, ਉਹ ਬਣਾਉਣੇ ਆ। ਚਲੋ ਜੀ, ਚਾਹ ਪੀ ਲਓ, ਜੇ ਚਾਹ ਪੀਣੀ ਚਾਹ ਪੀ ਲਓ, ਜੇ ਰੋਟੀ ਖਾਣੀ ਰੋਟੀ ਖਾ ਲਓ ਜੀ, ਆ ਜਾਓ। ਸਾਡੀ ਭੂਰੀ, ਭੂਰੂ, ਹੈਲੋ ਕਰ ਲਾ। ਆ ਸਾਡੀ ਟੋਮੀ ਕਿੱਦਾਂ ਮਜ਼ੇ ਨਾਲ ਸੁੱਤੀਆਂ ਪਈਆਂ ਦੇਖੋ। ਭੂਰੂ ਆ, ਹੈਲੋ ਕਰ ਦੇ। ਲੈ ਆ ਦੇਖ, ਹੈਲੋ ਜੀ ਦੇਖੋ, ਹੈਲੋ ਦੇਖੋ, ਦੇਖੋ ਮਸਤੀ ਪਈ ਦੇਖੋ। ਇੱਧਰ ਇੱਧਰ ਕੰਮ ਹੋਇਆ, ਇੱਧਰ ਕਰਨੇ ਹੈ ਨਾ।
ਚੁੱਪ ਕਰ ਜਾ ਭੋਲੀ। ਸਾਰਾ ਧਾਗਾ ਫਸਿਆ ਰਿਹਾ ਵਿੱਚ ਆਈ। ਤਾਂ ਹੀ ਚੱਲ ਜਾਮ ਹੋ ਗਈ ਸਾਰੀ। ਮਿੱਟੀ ਪੈ ਗਈ, ਥੱਲੇ ਮਿੱਟੀ ਪਈ ਆ ਸਾਰੀ। ਸਤਿਆਨਾਸ਼ ਮਾਰ ਕੇ ਮਸ਼ੀਨ ਦਾ। ਇਹ ਮਸ਼ੀਨ ਜੀ ਮੋੜ ਦੇ ਵਿੱਚ ਰੱਖ ਦਿੱਤੀ ਅਸੀਂ। ਮੋੜ ਦੇ ਵਿੱਚ ਰੱਖ ਕੇ ਸਾਰੀ ਮਿੱਟੀ ਨਾਲ ਭਰ ਗਈ ਆ। ਜਾਮ ਹੋ ਗਈ, ਚੱਲਦੀ ਨਹੀਂ ਹੈਗੀ। ਮਿੱਟੀ ਘੱਟਾ ਬਹੁਤ ਵਿੱਚ ਪੈ ਗਿਆ। ਆ ਦੇਖੋ ਹਾਲ ਸ਼ਟਲ ਦਾ। ਸਾਰਾ ਜਾਮ ਹੋਇਆ ਪਿਆ।
ਪੂਰੀ ਚੁੱਪ ਕਰ ਜਾ, ਚੁੱਪ ਕਰ ਜਾ। ਆਏ। ਰਲਾ ਦਾ ਜੀ ਕੱਲਾ ਜੀ, ਸਾਰੀ ਜਾਮ ਹੋਈ ਆ। ਨਿਕਲ ਜਾਣਾ ਆ। ਅਭੀ ਖਰਾਬ ਹੋ ਜਾਣਾ ਸਾਰਾ ਇਹਦਾ। ਮੈਂ ਤਾਂ ਕੱਟ ਲੈਣੀ ਆ। ਚਲ ਜੀ, ਮੋਟਰ ਜਾ ਕੇ ਮਸ਼ੀਨ ਕਰਨੀ ਆ। ਪੂਰੀ, ਤੈਨੂੰ ਕੀ ਕਹਿਣਾ ਆ? ਹੈਂ? ਅਭੀ ਤੇਲ ਨਾਲ ਨਹਾਉਣੀ ਪੈਣੀ ਹੈ ਇਹ, ਫੇਰ ਸਹੀ ਹੋਣੀ ਆ। ਇਹਨੂੰ ਕੀ ਕਹਿੰਦਾ ਆ? ਪੂਰੀ, ਕੀ ਹੋਇਆ? ਇਹ ਪੂਰੂ, ਕੀ ਗੱਲ ਹੋਈ?
ਮੇਰਾ ਮਸ਼ੀਨ ਦਾ ਕਿੰਨਾ ਕੰਮ ਕਰਨ ਵਾਲਾ ਪਿਆ ਆ। ਇਹ ਦੁੱਖ ਅੜਿਆ ਆ ਸਾਫ਼ ਕਰਨ ਵਾਲੀ ਕਰਕੇ। ਜਾਮ ਹੋ ਗਈ ਸਾਰੀ। ਮੈਂ ਤੇਲ ਲਾ ਲਵਾਂ ਨਾ। ਸਾਰੇ ਪੁੜ ਜਾਣਾ। ਮੈਨੂੰ ਤਾਂ ਛੱਡ ਲਾ। ਅਸੀਂ ਟੰਗੀ ਸੀ ਮਸ਼ੀਨ ਇਹ, ਉਹਦੇ ਪਈ ਸੀ ਮਿੱਟੀ ਦੇ ਵਿੱਚ। ਇਹਨੇ ਹਨੇਰੀ ਆਈ ਨਾ, ਸਾਰਾ ਵਿੱਚ ਭਰ ਗਈ ਮਸ਼ੀਨ। ਏ ਭੂਰੀ, ਕੀ ਕਰ ਰਿਹਾ? ਏ ਭੂਰੋ। ਭੂਰੀਏ, ਚੁੱਪ ਕਰ ਜਾ।
ਇਹਨੂੰ ਫੜ ਕੇ ਦੇਖਦਾ ਆ। ਨਾ ਨਾ, ਕੱਟੇ ਜਾਂਦਾ ਨਹੀਂ। ਇਹਨੂੰ ਤੇਲ ਦਿੱਤਾ, ਮੈਂ ਕਿਹਾ ਤੇਲ ਛੱਡਣਾ ਬਹੁਤ ਹਜੇ ਕਿਹੜਾ ਤਸਵੀਰ ਮਾਰਾਂ ਮੈਂ। ਦੇਖਾਂ ਚਲਾ ਕੇ ਚੱਲਦੀ ਸਹੀ। ਸੂਈ ਭੁੱਲ ਗਈ ਆ। ਸੂਈ ਭੁੱਲ ਗਈ। ਟੈਂਕੀ ਮੁੱਕ ਗਈ ਸੀ। ਕੰਮ ਤੇ ਕਰ ਦਿੰਦੀ। ਛੱਡੀ ਨਾ ਦੇਖੀ, ਮੈਂ ਲੋਕਾਂ ਦਾ ਕੰਮ ਕੰਮ ਕਰਦੀ ਸੀ, ਕਿਹੜਾ ਕੰਮ ਕਰਦੀ ਸੀ। ਏ ਆ ਲੈ। ਤਾਰ ਵਿੱਚ ਫਸ ਕੇ ਕੱਪੜੇ ਪਾਏ ਸੀ। ਤਾਰ 'ਚ ਫਸ ਗਿਆ। ਏ ਰੋਮੀ, ਪੰਡੇ ਪੈ ਜਾਣਗੇ, ਦੇਖੀ ਫੇ। ਤਾਰ ਵਿੱਚ ਫਸਾਤਾ ਕੱਪੜੇ ਸੁੱਕਣ ਪਾਏ ਤੇ ਤਾਰ ਟੋਕਰੀ ਵਿੱਚ ਫਸ ਗਿਆ। ਏ ਕਈ ਵਾਰ ਥੋੜ੍ਹਾ ਜਿਹਾ ਕੰਮ ਕਰਕੇ ਨਾ ਸਾਰਾ ਕੰਮ ਰੁਕਿਆ ਹੁੰਦਾ। ਕੰਮ ਮਾੜਾ ਜਿਹਾ ਹੁੰਦਾ ਆ, ਉਹਦੇ ਕਰਕੇ ਰੁਕਾਵਟ ਪੈ ਜਾਂਦੀ ਆ। ਤੈਨੂੰ ਮੈਂ ਤਾਂ ਰੱਖਿਆ ਨਹੀਂ ਅੱਜ। ਪੂਰੀ ਤੇਰੇ ਪੈ ਜਾਣਗੇ, ਦੇਖੀ।
ਚਲੋ ਜੀ, ਮਸ਼ੀਨ ਹੋ ਗਈ ਸਾਡੀ ਠੀਕ। ਤੇ ਹੁਣ ਆਪਾਂ ਸੀਵਾਂਗੇ ਸੂਟ। ਜਿਹੜਾ ਕੰਮ ਕਰਨ ਵਾਲਾ ਮਸ਼ੀਨ ਦਾ ਕਰਾਂਗੇ। ਮਿੱਟੀ ਮਿੱਟੀ ਸਾਰੇ ਪਾਸੇ ਹੋਈ ਪਈ ਆ। ਜੰਮ ਗਈ ਮਿੱਟੀ ਸਾਰੀ। ਮੈਂ ਕਾਲਾ ਨਿਕਲਦੀ ਆ। ਇੱਕ ਮਿੰਟ ਰੁਕਿਓ, ਮੈਂ ਆਈ। ਇੱਕ ਮਿੰਟ ਆਈ। ਹੁਣ ਅਸੀਂ ਮਿੱਟੀ ਤੋਂ ਬਚਾਉਣ ਲਈ ਹੈ ਨਾ, ਇਹਦਾ ਅਰੇਂਜਮੈਂਟ ਕਰਦੇ ਹਾਂ। ਢੱਕ ਦੇ ਇਹਨੂੰ। ਆ ਜਾਓ ਕਿ ਨਹੀਂ? ਚਲੋ ਜੀ। ਆ ਗਏ। ਚਲੋ, ਮਸ਼ੀਨ ਉਹਦੀ ਤਾਂ ਵੱਜ ਗਈ ਨਾ। ਆ ਵੀ ਗੱਲ ਸਹੀ ਹੈ ਨਾ। ਚਲੋ। ਹੋ ਗਿਆ ਹੁਣ ਕੰਮ, ਹੁਣ ਕਹਿੰਦੇ ਚਾਹ ਪਾਣੀ ਬਣਾ ਲਓ। ਚੱਲ ਮੈਂ ਤੈਨੂੰ ਰੋਟੀ ਪਾਵਾਂ ਹੁਣ, ਫਿਰ ਸੀਵਾਂਗੇ ਸੂਟ। ਚਲੋ। ਘਰ ਕੋਲ ਮਸ਼ੀਨ। ਕੰਮ ਕਰਕੇ ਥੱਕ ਗਏ ਹਾਂ ਅਸੀਂ। ਕੱਪੜੇ ਵੀ ਧੋ ਲਏ ਆ ਤੇ ਮਸ਼ੀਨ ਵੀ ਠੀਕ ਕਰ ਲਈ ਆ। ਤੇ ਹੁਣ ਪੇਟ ਪੂਜਾ ਕਰੀਏ। ਅੱਜ ਦੁਪਹਿਰ ਨੂੰ ਪਰੌਂਠੇ ਮਿਲ ਗਏ ਸਾਨੂੰ। ਹੁਣ ਆਜੋ ਠੀਕ ਠਾਕ, ਅੱਜ ਪਰੌਂਠੇ ਖਾ ਲਓ ਜੀ। ਤੇ ਜਿਹੜੇ ਕੱਪੜੇ ਧੋਤੇ ਆ, ਉਹਨਾਂ ਨੂੰ ਹਜੇ ਤਹਿ ਮਾਰ ਕੇ ਰੱਖਣਾ ਟੈਚੀ ਦੇ ਵਿੱਚ। ਕਿੰਨਾ ਕੰਮ ਕਰਨ ਵਾਲਾ ਪਿਆ ਹਜੇ। ਆਇਓ, ਚਾਹ ਪੀ ਲਓ ਜੀ। ਵੀਡੀਓ ਲਾਈਕ ਕਮੈਂਟ ਕਰ ਦਿਆ ਕਰੋ ਜੀ। ਤੇ ਜਿਹੜੇ ਸਾਡੇ ਚੈਨਲ ਨਵੇਂ ਨੇ, ਨਵੇਂ ਵੀਡੀਓ ਦੇਖਦੇ ਆ ਸਾਡੇ ਚੈਨਲ ਤੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਜ਼ਰੂਰ। ਸਾਡੀ ਪੂਰੀ ਪੂਰੀ ਸਪੋਰਟ ਕਰੋ ਜੀ। ਇਹਦਾ ਹੁਣ ਅਸੀਂ ਅੱਜ ਵਲੌਗ ਬਣਾਉਂਦੇ ਆ, ਅਪਲੋਡ ਕਰਨਾ। ਸਾਰੇ ਜਣੇ ਪੂਰਾ ਰਿਸਪੌਂਸ ਦਿਓ। ਸਾਰੇ ਜਣੇ ਚੈਨਲ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ ਜੀ ਸਾਰੇ ਜਣੇ। ਜੇ ਸਾਨੂੰ ਬਹੁਤ ਵਧੀਆ ਰਿਸਪੌਂਸ ਮਿਲੂਗਾ, ਅਸੀਂ ਡੇਲੀ ਵਲੌਗ ਲੈ ਕੇ ਆਵਾਂਗੇ ਜੀ। ਇਹ ਹੁਣ ਤੁਹਾਡੀ ਸਪੋਰਟ ਦੀ ਸਾਨੂੰ ਬਹੁਤ ਜ਼ਰੂਰਤ ਹੈ ਜੀ। ਸਾਰੇ ਜਣੇ ਸਾਡੀ ਵੱਧ ਤੋਂ ਵੱਧ ਸਪੋਰਟ ਕਰਿਓ, ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਜੀ, ਤੇ ਚੈਨਲ ਵੀ ਸਾਡਾ ਸਬਸਕ੍ਰਾਈਬ ਕਰ ਲਿਆ ਕਰੋ ਜੀ। ਕੱਪੜੇ ਸਾਡੇ ਸੁੱਕ ਗਏ ਜੀ ਸਾਰੇ ਜਣੇ, ਜਿੰਨੇ ਕੱਪੜੇ ਧੋਤੇ ਸੀਗੇ, ਮੇਰੇ ਕੋਲ ਢੇਰ ਲੱਗਾ ਹੈ। ਹੁਣ ਇਹਦੀ ਹੋਣੀ ਪੈਕਿੰਗ। ਜਿਹੜੇ ਨਵੇਂ ਆ, ਉਹ ਟੈਚੀ ਪਾ ਲੈਣੇ ਆ, ਜਿਹੜੇ ਘਰ ਪਾਉਣ ਵਾਲੇ ਵੱਖਰੇ।
ਆ ਜਾ। ਕਿੰਨਾ ਢੇਰ ਲੱਗਾ ਮਤਲਬ ਨਹੀਂ, ਦੇਖੋ ਕਿੰਨਾ ਢੇਰ ਲੱਗਾ ਕੱਪੜਿਆਂ ਦਾ। ਦੇਖ ਲਿਆ ਜੀ, ਜ਼ਿਆਦਾ ਖਲਾਰਾ ਮੇਰਾ ਹੀ ਹੁੰਦਾ ਕੱਪੜਿਆਂ ਦਾ, ਜ਼ਿਆਦਾ ਕੱਪੜੇ ਮੇਰੇ ਹੀ ਹੁੰਦੇ ਆ। ਚੁੰਨੀਆਂ ਕਿੱਥੇ ਦਾ ਨਾਲ ਚੁੰਨੀ ਕਿੱਥੇ? ਜਿੰਨੇ ਨਾ ਸਾਰਿਆਂ ਦੇ ਕੱਪੜੇ ਨਾ, ਤਿੰਨਾਂ ਜਣਿਆਂ ਦੇ, ਓਨੇ ਮੇਰੇ ਇਕੱਲੀ ਦੇ ਕੱਪੜੇ ਆ। ਫਿਰ ਵੀ ਸੂਟ ਹੈ ਨਹੀਂ। ਤੁਹਾਨੂੰ ਸਾਡੇ ਬਲੌਗ ਕਿੱਦਾਂ ਲੱਗਦਾ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਸਾਰੇ ਜਣੇ ਜੀ। ਸਾਰਿਆਂ ਨੇ ਬਲੌਗ ਦੇਖਣਾ, ਸਾਰਿਆਂ ਨੇ ਕਮੈਂਟ ਲਾਈਕ ਕਰਨਾ ਹੈ, ਲਾਈਕ ਵੀ ਕਰਨਾ, ਸਾਰੇ ਕਮੈਂਟ ਵੀ ਕਰਨਾ ਤੇ ਚੈਨਲ ਨੂੰ ਸਾਡਾ ਸਬਸਕ੍ਰਾਈਬ ਕਰਨਾ ਸਾਰਿਆਂ ਨੇ। ਜੇ ਵਧੀਆ ਰਿਸਪੌਂਸ ਦਓਗੇ ਸਾਨੂੰ ਤਾਂ ਅਸੀਂ ਡੇਲੀ ਬਲੌਗ ਲੈ ਕੇ ਆਇਆ ਕਰਾਂਗੇ ਜੀ, ਫਿਰ ਡੇਲੀ ਬਲੌਗ ਲੈ ਕੇ ਆਵਾਂਗੇ ਜੀ। ਲਾਲ ਜੀ ਅੱਛਾ ਹੈਗੀ ਲਾਲ ਮਿਰਚ। ਤੇ ਸਾਡੀ ਕੋਈ ਵੀ ਵੀਡੀਓ ਦੇਖਦੇ ਹੋ ਨਾ, ਲਾਈਕ ਕਮੈਂਟ ਕਰ ਦਿਆ ਕਰੋ ਜੀ ਤੇ ਚੈਨਲ ਸਾਡਾ ਸਬਸਕ੍ਰਾਈਬ ਕਰ ਲਿਆ ਕਰੋ। ਟੈਚੀ ਭਰ ਗਿਆ, ਹਜੇ ਬੈੱਡਾਂ ਨੂੰ ਸਾਹ ਨਹੀਂ ਆਉਂਦਾ।
ਚਲੋ ਜੀ, ਜਿਹੜੇ ਆਉਣ ਜਾਣ ਵਾਲੇ ਕੱਪੜੇ ਸਾਰੇ ਅਸੀਂ ਇਕੱਠੇ ਕਰ ਦਿੱਤੇ, ਬਾਕੀ ਘਰ ਵਾਲੇ ਉਹ ਪਏ। ਦੇਖੋ, ਮੇਰੇ ਚਾਚੀ ਨੂੰ ਸਾਹ ਨਹੀਂ ਆਉਣ ਡਿਆ। ਇਹ ਦੇਖੋ ਜੀ, ਧੂਪ ਲਾ ਲੈਣਾ ਆਪਾਂ। ਚਲੋ ਜੀ, ਇਹ ਵੀ ਹੋ ਗਿਆ, ਥੋੜ੍ਹੀ ਜਿਹੀ ਹੁਣ ਬਚੀ ਆ। ਇਹ ਡੇਲੀ ਬੇਸ ਵਾਲੇ ਕੱਪੜੇ ਸਾਰੇ, ਠੀਕ ਹੈ। ਤੇ ਲਾਸਟ ਵਿੱਚ ਸਾਰਿਆਂ ਨੂੰ ਇਹ ਰਿਕੁਐਸਟ ਆ, ਵੀਡੀਓ ਨੂੰ ਲਾਈਕ ਕਰਿਆ ਕਰੋ ਜੀ, ਕਮੈਂਟ ਕਰਿਆ ਕਰੋ, ਤੇ ਜਿਹੜੇ ਸਾਡੇ ਚੈਨਲ ਤੇ ਨਵੇਂ ਆਉਂਦੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਜੀ। ਜੇ ਤੁਸੀਂ ਵਧੀਆ ਰਿਸਪੌਂਸ ਦਿਓਗੇ ਤਾਂ ਆਪਾਂ ਡੇਲੀ ਵਲੋਗ ਲੈ ਕੇ ਆਵਾਂਗੇ ਜੀ। ਬਾਕੀ ਦੇਖਦੇ ਹਾਂ ਤੁਸੀਂ ਇਸ ਵੀਡੀਓ ਨੂੰ ਕਿੱਦਾਂ ਦਾ ਰਿਸਪੌਂਸ ਦਿੰਦੇ ਆ। ਸਾਰੇ ਜਣੇ ਲਾਈਕ ਕਮੈਂਟ ਕਰਨਾ, ਚੈਨਲ ਸਬਸਕ੍ਰਾਈਬ ਕਰਨਾ ਜੀ। ਤੇ ਲਾਸਟ ਵਿੱਚ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।